ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਮੰਡੀ, ਇੱਥੇ ਦਿਖਾਵਾਂਗੇ ਤੁਹਾਨੂੰ ਟੌਪ ਟੌਪ ਦੇ ਜਾਨਵਰ ਤੇ ਬਾਈ ਤੋਂ ਲਵਾਂਗੇ ਪੂਰੀ ਜਾਣਕਾਰੀ। ਆ ਜਾਓ ਮੇਰਾ ਵੀਰ। ਤੇ ਬਾਈ ਦੀ ਬਹੁਤ ਹੀ ਟੌਪ ਕਲਾਸ ਦੀ ਝੋਟੀ ਮੋਹਰਾ ਨਸਲ ਦੀ, ਚੈੱਕ ਕਰੋ ਮੇਰਾ ਵੀਰ। ਤੇ ਚੰਗਾ ਜਾਨਵਰ ਹੈ ਬਾਈ ਜੀ, ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਤੋਂ ਲੈਣੀ ਹੈ ਮੈਂ ਪੂਰੀ ਜਾਣਕਾਰੀ। ਆ ਜਾਓ ਮੇਰਾ ਵੀਰ। ਸ਼ਰਮ ਤਾਂ ਖੋਲਦਾ ਘੱਟ ਹੈ ਕਿ ਮੈਂ। ਤੇ ਚੰਗਾ ਜਾਨਵਰ ਹੈ ਬਾਈ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਝੋਟੀ, ਤੇ ਟੌਪ ਕਲਾਸ ਦੀ ਮੋਹਰਾ ਨਸਲ ਦੀ, ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਬਾ ਮੋੜ ਲੈ ਵੀਰ। ਤੇ ਚੰਗਾ ਜਾਨਵਰ ਹੈ ਬਾਈ ਜੀ, ਟੌਪ ਕਲਾਸ ਜਾਨਵਰ। ਤੇ ਬਾਈ ਜੀ ਪੂਰੇ ਗੁਣ ਨੇ ਟੌਪ ਕਲਾਸ ਜਾਨਵਰ ਦੇ। ਤੇ ਬਾਈ ਕੋਲੋਂ ਲੈਂਦੇ ਆਪਾਂ ਪੂਰੀ ਜਾਣਕਾਰੀ। ਆ ਜਾਓ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਵੀਰੇ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਦਵਾਨਾ ਜੀ, ਜ਼ਿਲ੍ਹਾ ਬਰਨਾਲਾ ਜੀ।
ਅੱਛਾ, ਠੀਕ ਹੈ ਬਾਈ ਜੀ। ਕਿੰਨੇ ਜਾਨਵਰ ਲੈ ਕੇ ਆਏ ਅੱਜ ਆਪਾਂ?
ਅੱਜ ਦੋ ਲੈ ਕੇ ਆਏ ਆ ਜੀ।
ਠੀਕ ਹੈ ਬਾਈ ਜੀ। ਜਿਹੜੀ ਆ ਝੋਟੀ ਦਿਖਾਈ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹ ਦੂਜਾ ਸੂਆ ਜੀ।
ਹਾਂਜੀ।
ਛੇਵਾਂ ਦਿਨਾਂ ਚ ਸੂਈ ਨੂੰ, ਦੁੱਧ 12 ਲੀਟਰ ਤਿਆਰ ਆ।
ਅੱਛਾ, 12 ਲੀਟਰ ਤਿਆਰ ਹੈ ਬਾਈ ਜੀ। ਤੇ ਨਾਲ ਕੀ ਵੀਰੇ ਇਹਦੇ?
ਨਾਲ ਕੱਟਾ ਵੀਰੇ।
ਤੇ ਨਾਲ ਬਾਈ ਮੋਹਰਾ ਨਸਲ ਦਾ ਕੱਟਾ, ਚੈੱਕ ਕਰੋ ਮੇਰਾ ਵੀਰ, ਪਿਓਰ। ਤੇ ਬਾਈ ਕਿੰਨਾ ਮੁੱਲ ਰੱਖਿਆ ਇਹਦਾ ਆਪਾਂ?
ਮੁੱਲ ਇਹਦਾ ਜੀ 1,10,000।
ਠੀਕ ਹੈ ਬਾਈ ਜੀ। ਤੇ ਬਾਈ ਉਦਾਂ ਠੰਡੀ ਹੈ ਪੂਰੀ?
ਹਾਂਜੀ, ਪੂਰੀ ਠੰਡੀ ਹੈ ਜੀ।
ਉਦਾਂ ਬਾਈ ਪੂਰੀ ਠੰਡੀ ਹੈ ਝੋਟੀ, ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਜੀ ਉਹ ਕਿੰਨਾ ਦੁੱਧ ਕਹਿੰਦੇ, ਦੁੱਧ ਕਿੰਨਾ ਜੀ?
ਦੁੱਧ 12 ਲੀਟਰ ਹੈ ਜੀ।
ਅੱਛਾ, ਹੋਰ ਕਰ ਜੂ ਹਜੇ ਬਾਅਦ?
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮਾੜਾ ਮੋਟਾ ਹੋਰ ਹੋ ਜੂ ਵਿੱਚ ਇਹਦੇ ਰੇਟ ਦੇ?
ਪੂਰੇ ਲੱਖ ਦੀ ਦੇ ਦਾਂਗੇ।
ਅੱਛਾ ਬਾਈ ਜੀ। ਤੇ ਬਾਈ ਜੀ ਨੰਬਰ ਬੋਲ ਦੋਗੇ ਆਪਾਂ ਆਪਣਾ?
ਮੋਬਾਈਲ ਨੰਬਰ 8264605160।
ਠੀਕ ਹੈ ਬਾਈ। ਤੇ ਬਾਈ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ।
ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਤੁਸੀਂ ਵੈਸੇ ਜੀ?
ਮੰਡੀ ਆਪਾਂ ਧਨੌਲਾ ਜੀ, ਰਾਮਪੁਰਾ, ਜਗਰਾਉਂ ਜੀ।
ਅੱਛਾ ਜੀ। ਠੀਕ ਹੈ, ਤਿੰਨ ਮੰਡੀ ਲਾਉਂਦੇ ਵੀਰੇ।
ਹਾਂਜੀ।
ਤੇ ਬਾਈ ਜੀ ਆਪਣੇ ਕੋਲ ਪਸ਼ੂ ਘਰੇ ਵੀ ਖੜੇ ਰਹਿੰਦੇ ਹੋਣੇ ਫਿਰ?
ਹਾਂਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੂੰਗੇ ਆਪਾਂ ਆਪਣਾ?
8264605160।
ਇੱਕ ਵਾਰ ਦੁਬਾਰੇ ਬੋਲ ਦੂੰਗੇ ਵੀਰੇ?
8264605160।
ਠੀਕ ਹੈ ਬਾਈ ਜੀ। ਚੰਗੀ ਟੌਪ ਕੁਆਲਿਟੀ ਦੀ ਝੋਟੀ, ਇਹਦੇ ਬਾਰੇ ਵੀ ਲਵਾਂਗੇ ਆਪਾਂ ਜਾਣਕਾਰੀ। ਤੇ ਬਾਈ ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਪਿੱਠ ਪੂੜਾ ਤੋਂ ਵੀ ਬਹੁਤ ਚੰਗੀ, ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਕੋਲੋਂ ਲੈਣੀ ਹੈ ਮੈਂ ਪੂਰੀ ਜਾਣਕਾਰੀ ਇਹਦੇ ਬਾਰੇ। ਆ ਜਾਓ ਮੇਰਾ ਵੀਰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਵੀਰੇ?
ਵਧੀਆ ਬਾਈ ਜੀ, ਠੀਕ ਆ।
ਕਿਹੜਾ ਪਿੰਡ ਵੀਰੇ ਆਪਣਾ ਜੀ?
ਬਸਰਾਏ।
ਅੱਛਾ ਵੀਰੇ, ਕਿੱਥੇ ਹੋਇਆ ਜੀ?
ਇਹ ਜੈਤੋ ਲਾਗੇ ਪੈ ਗਿਆ।
ਅੱਛਾ ਜੀ, ਤਹਿਸੀਲ ਕਿਹੜੀ ਪੈ ਜਾਂਦੀ ਤੁਹਾਨੂੰ ਜੀ?
ਇਹ ਪੈ ਗਏ ਜੀ ਸਾਨੂੰ ਉਹੀ ਮੁਕਤਸਰ ਦੀ।
ਠੀਕ, ਕਿੰਨੇ ਜਾਨਵਰ ਲੈ ਕੇ ਆਏ ਵੀਰੇ ਆਪਾਂ ਅੱਜ ਜੀ?
ਆਪਾਂ ਦੋ ਲੈ ਕੇ ਆਏ ਹਾਂ।
ਠੀਕ ਹੈ ਵੀਰੇ ਜੀ। ਤੇ ਗਾਹਕਗਿਰੀ ਕਿਵੇਂ ਅੱਜ ਜੀ?
ਗਾਹਕ ਤੇ ਢਿੱਲਾ ਜਿਹਾ ਹੀ ਅੱਜ।
ਅੱਛਾ ਜੀ। ਤੇ ਆਹ ਜਿਹੜੀ ਝੋਟੀ ਦਿਖਾਈ ਆਪਾਂ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹ 6-7 ਦਿਨ ਦੀ ਸੂਈ ਆ, 14 ਕੁ ਕਿਲੋ ਦੁੱਧ ਆ।
ਅੱਛਾ ਇਸ ਵੀਰੇ। ਟਾਈਮ। ਨਾਲ ਕੀ ਵੀਰੇ ਇਹਦੇ?
ਨਾਲ ਇਹਦੇ ਕੱਟਾ ਹੈ ਜੀ।
ਠੀਕ ਹੈ ਬਾਈ ਜੀ। ਉਦਾਂ ਠੰਡੀ ਹੈ ਪੂਰੀ ਜੀ?
ਪੂਰੀ ਠੰਡੀ ਹੈ ਜੀ।
ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰੇ ਆਪਾਂ ਜੀ?
ਮੁੱਲ ਇਹਦਾ ਜਮਾ ਹਾਂ ਨਾ ਵਾਲਾ 1.20।
ਅੱਛਾ, 1.20। ਤੇ ਬਹੁਤ ਹੀ ਜਾਇਜ਼ ਰੇਟ ਰੱਖਿਆ ਬਾਈਆਂ ਨੇ। ਤੇ ਬਾਈ ਵਪਾਰ ਦਾ ਕੰਮ ਹੋਣਾ ਆਪਣਾ ਜੀ?
ਹਾਂਜੀ।
ਠੀਕ ਹੈ ਬਾਈ ਜੀ। ਕਿੱਥੋਂ ਲਿਆਉਂਦੇ ਮੱਝਾਂ ਆਪਾਂ ਬਾਈ?
ਮੱਝਾਂ ਪਿੰਡਾਂ ਤੋਂ ਹੀ।
ਅੱਛਾ, ਪਿੰਡਾਂ ਤੋਂ ਹੀ ਲਿਆਉਂਦੇ ਆ ਬਾਈ ਜੀ। ਤੇ ਬਾਈ ਇਹਨੂੰ ਤੋਰ ਕੇ ਦਿਖਾ ਸਕਦੇ ਥੋੜੀ?
ਬਿਲਕੁਲ।
ਤੇ ਬਾਈ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ, ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ, ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਕੋਲ ਲੈਂਦੇ ਆਪਾਂ ਪੂਰੀ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ ਬਾਈ ਜੀ। ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਰੇਟ ਵੀ ਬਾਈਆਂ ਨੇ ਬਹੁਤ ਜਾਇਜ਼ ਰੱਖਿਆ ਹੈ ਤੇ ਥੋੜਾ ਬਹੁਤਾ ਹੋਰ ਵੀ ਮਾਣ ਆਦਰ ਕਰ ਦੇਣਗੇ ਬਾਈਆਂ ਦਾ। ਤੇ ਦੋ ਜਾਨਵਰ ਲੈ ਕੇ ਆਏ ਬਾਈ ਅੱਜ, ਪੁੱਛਦੇ ਆ ਬਾਕੀ ਵੀਰ ਤੋਂ। ਆ ਜਾ ਮੇਰਾ ਵੀਰ। ਤੇ ਬਾਈ ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ ਜੀ?
ਹਾਂਜੀ, ਮਾਨ ਤਾਨ ਹੋ ਜੂ।
ਅੱਛਾ ਠੀਕ ਹੈ ਬਾਈ, ਪਹਿਲੀ ਰੇਟ ਤੁਸੀਂ ਜਾਇਜ਼ ਰੱਖਿਆ ਹੈ।
ਹਾਂਜੀ।
ਤੇ ਜਿਹੜੀ ਦੂਜੀ ਝੋਟੀ ਖੜੀ ਹੈ ਉਹ ਵੀ ਟੌਪ ਕਲਾਸ, ਉਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਉਹ ਦੂਸਰੇ ਭਾਈ ਦੀ ਆ, ਚੰਗੀ ਹੈ ਜੀ।
ਅੱਛਾ ਜੀ, ਅੱਛਾ ਜੀ। ਬਾਕੀ ਬਾਈ ਤੋਂ ਪਤਾ ਕਰੂੰਗਾ, ਤੁਸੀਂ ਦੱਸੋਗੇ ਜੀ?
ਹਾਂਜੀ।
ਠੀਕ ਹੈ ਬਾਈ ਜੀ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰ ਵੀਰੇ।
9879921973।
ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
9879921973।
ਜੇਕਰ ਬਾਈ ਘਰੇ ਖੜੇ ਰਹਿੰਦੇ ਹੋਣੇ ਪਸ਼ੂ ਇੱਕ ਦੋ ਤਾਂ।
ਹਾਂਜੀ ਹਾਂਜੀ, 8 10 ਖੜੇ ਰਹਿੰਦੇ ਆ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ?
ਆਪਾਂ ਜੀ ਹਰ ਮੰਡੀ ਲਾਉਂਦੇ ਆ ਜੀ।
ਠੀਕ ਹੈ ਬਾਈ ਜੀ। ਤੇ ਅਗਲੀ ਝੋਟੀ ਦਿਖਾਉਂਦੇ ਬਾਈ, ਉਹ ਵੀ ਟੌਪ ਕਲਾਸ ਦੀ ਮੋਹਰਾ ਨਸਲ ਦੀ ਬਾਈ। ਅਟਰ ਕੁਆਲਿਟੀ ਬਹੁਤ ਚੰਗੀ ਹੈ ਜਾਨਵਰ ਦੀ, ਚੈੱਕ ਕਰੋ ਮੇਰਾ ਵੀਰ। ਤੇ ਬਾਈ ਕੋਲੋਂ ਲਵਾਂਗੇ ਆਪਾਂ ਪੂਰੀ ਜਾਣਕਾਰੀ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਝੋਟੀ ਬਾਈ ਜੀ ਤੇ ਸ਼ਾਨਦਾਰ ਪਸ਼ੂ। ਤੇ ਬਾਈ ਕੋਲੋਂ ਲਵਾਂਗੇ ਆਪਾਂ ਪੂਰੀ ਜਾਣਕਾਰੀ। ਚੈੱਕ ਕਰੋ ਮੇਰਾ ਵੀਰ। ਤੇ ਬਾਈ ਥਣਾ ਵਿੱਚ ਪ੍ਰੋਪਰ ਗੈਪ ਹੈ, ਚੰਗੇ ਜਾਨਵਰ ਨੇ ਬਾਈ ਕੋਲੇ ਦੋਏ ਪਸ਼ੂ, ਦੋਏ ਚੰਗੇ ਨੇ। ਚੈੱਕ ਕਰੋ ਬਾਈ ਜੀ। ਤੇ ਪਿੱਠ ਪੁੜੇ ਦੀ ਚੰਗੀ ਹੈ ਬਾਈ ਜੀ, ਬਹੁਤ ਜਾਨਵਰ ਹੈ ਬਾਈ ਜੀ। ਨਾਲ ਇਹਦੇ ਬਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਕਿਹੜਾ ਪਿੰਡ ਹੈ ਵੀਰੇ?
ਜੈਤੋ ਮੰਡੀ ਬਈ।
ਅੱਛਾ ਬਾਈ ਜੀ, ਕਿਹੜਾ ਜ਼ਿਲ੍ਹਾ ਪੈ ਜਾਂਦਾ ਜੀ?
ਫਰੀਦਕੋਟ ਵੀਰੇ।
ਅੱਛਾ ਵੀਰੇ, ਕਿੰਨੇ ਜਾਨਵਰ ਲੈ ਕੇ ਆਏ ਸੀ ਅੱਜ?
ਆਪਾਂ ਲੈ ਕੇ ਆਏ ਵੀਰੇ ਦੋ।
ਅੱਛਾ ਜੀ, ਗਾਹਕਗਿਰੀ ਕਿਵੇਂ ਅੱਜ?
ਗਾਹਕ ਵੀਰੇ ਮੰਦਾ ਹੀ ਆ।
ਮੰਦਾ ਹੀ ਹੈ ਜੀ ਬਾਈ। ਤੇ ਬਾਈ ਆਹ ਝੋਟੀ ਜਿਹੜੀ ਦਿਖਾਈ, ਕਿੰਨਾ ਰੇਟ ਰੱਖਿਆ ਇਹਦਾ?
ਇਹਦਾ ਮੁੱਲ 140 ਕਰਦੇ ਆ ਬਈ।
ਅੱਛਾ ਜੀ, ਦੁੱਧ ਕਿੰਨਾ ਕੁ ਵੀਰੇ ਥੱਲੇ ਦੇ?
ਦੁੱਧ ਇਹਦੇ ਥੱਲੇ 14 ਕਿਲੋ ਇਸ ਟਾਈਮ।
ਅੱਛਾ, 14 ਲੀਟਰ ਬਾਈ ਜੀ। ਤੇ ਕਿੰਨਾ ਕੁ ਹੋ ਜੂ, ਮਾੜਾ ਮੋਟਾ ਮਾਣ ਤਾਣ ਹੋ ਜੂ ਵੀਰੇ?
ਹਾਂ, ਕਰ ਦਿਆਂਗੇ ਵੀਰੇ।
ਠੀਕ ਹੈ ਬਾਈ ਜੀ। ਤੇ ਵਪਾਰ ਦਾ ਕੰਮ ਹੈ ਵੀਰੇ ਆਪਣੇ?
ਹਾਂ, ਵਪਾਰ ਦਾ ਵੀਰੇ।
ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ ਜੀ?
ਖੰਨਾ, ਜਗਰਾਵਾਂ, ਇਹ ਮੰਡੀਆਂ ਕਰਦੇ ਆ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਤੇ ਉਰੇ ਕਿੰਨਾ, ਕਿਹੜਾ ਪਿੰਡ ਕਿਹੜਾ ਕਹਿੰਦੇ ਸੀਗੇ ਵੀਰੇ?
ਆਪਣਾ ਜੈਤੋ ਮੰਡੀ ਵੀਰੇ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆ ਝੋਟੀ 14 ਲੀਟਰ ਦੁੱਧ ਹੈ ਬਾਈ, ਚੈੱਕ ਕਰੋ ਮੇਰਾ ਵੀਰ। ਅਟਰ ਕੁਆਲਿਟੀ ਬਹੁਤ ਚੰਗੀ ਹੈ। ਤੇ ਨਾਲ ਕੀ ਵੀਰੇ ਤੇ?
ਇਹਦੇ ਕੱਟਾ ਵੀਰੇ,
ਨਾਲ ਮੋਹਰਾ ਨਸਲ ਦਾ ਕੱਟਾ, ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ ਜੀ। ਤੇ ਬਾਈਆਂ ਨੇ ਰੇਟ ਵੀ ਬਹੁਤ ਜਾਇਜ਼ ਰੱਖਿਆ ਹੈ। ਤੇ ਪਿੱਠ, ਅੱਛਾ 10 ਦਿਨਾਂ ਦਾ ਸਿਰਫ ਜੀ।
10 ਦਿਨਾਂ ਦਾ ਕੱਟਾ ਹਜੇ ਸਾਰਾ ਇਹ।
ਤੇ ਟੀਕੇ ਦਾ ਵੀਰੇ ਇਹ?
ਹਾਂ, ਟੀਕੇ ਦਾ ਵੀਰੇ, ਸਰਸੇ ਵਰਗੇ ਦੀ ਮੈਂ ਇਹ।
ਇਹ ਕਿਹੜੇ? ਅੱਛਾ ਜੀ।
ਹਾਂਜੀ।
ਤੇ ਚੰਗਾ ਜਾਨਵਰ ਹੈ ਬਾਈ ਜੀ, ਨਾਲ ਮੋਹਰਾ ਨਸਲ ਦਾ ਪਿਓਰ ਕੱਟਾ, ਚੈੱਕ ਕਰੋ ਮੇਰਾ ਵੀਰ। ਪਿੱਠ ਪੁੜੇ ਤੋਂ ਵੀ ਬਹੁਤ ਚੰਗਾ ਬਾਈ ਜੀ। ਤੇ ਪਿਓਰ ਬਲੈਕ ਜੈਡ ਹੈ। ਤੇ ਪਿੱਛੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਝੋਟੀ। ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਝੋਟੀ ਦੀ। ਤੇ ਮੋਬਾਈਲ ਨੰਬਰ ਆਪਾਂ ਥੋੜਾ ਸ਼ੇਅਰ ਕਰ ਦੇਣਾ ਜੀ। ਫਿਰ ਮੋਬਾਈਲ ਨੰਬਰ ਬੋਲ ਸਕਦੇ ਜੀ?
9115030980।
ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
9115030980 ਵੀਰੇ।
ਤੇ ਬਾਈ ਇੱਕ ਡੰਗਰ ਖੜਾ ਰਹਿੰਦਾ ਹੁਣ ਘਰੇ?
ਹਾਂ ਹਾਂ ਵੀਰੇ, ਹਰ ਟਾਈਮ ਹੁੰਦੀਆਂ ਤਿੰਨ ਚਾਰ ਮੱਝਾਂ।
ਠੀਕ ਹੈ ਬਾਈ ਜੀ। ਤੇ ਚੰਗੇ ਜਾਨਵਰ ਨੇ ਬਾਈ ਕੋਲੇ ਜੀ, ਟੌਪ ਕੁਆਲਿਟੀ ਦੇ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ।
ਤੇ ਬਹੁਤ ਹੀ ਟੌਪ ਕੁਆਲਿਟੀ ਦੀ ਬਈ ਝੋਟੀ ਤੇ ਚੰਗਾ ਜਾਨਵਰ ਹੈ ਬਾਈ ਇਹ ਵੀ। ਅਟਰ ਕੁਆਲਿਟੀ ਚੈੱਕ ਕਰੋ, ਬਹੁਤ ਟੌਪ ਕਲਾਸ ਸੀ। ਹਾਂਜੀ ਬਾਈ, ਇਹਦਾ ਝੋਟੀ ਦਾ ਕੀ ਹਿਸਾਬ ਕਿਤਾਬ ਹੈ ਮੱਝ ਦਾ ਜੀ?
ਇਹਦਾ ਵੀਰੇ 2.5 ਲੱਖ ਮੁੱਲ ਕਰਦੇ ਆ।
ਅੱਛਾ ਜੀ, ਕਿਹੜੇ ਸੂਏ ਸੂਣੇ ਨੇ?
ਦੁੱਧ ਹੁਣ ਇਹ ਸੂਈ ਵੀ ਆ ਵੀਰੇ।
ਅੱਛਾ ਜੀ, ਤੇ ਬਾਈ ਨਾਲ ਕੱਟਾ, ਕਿੰਨੇ ਚਿਰ ਦਾ ਕੱਟਾ ਜੀ ਇਹ?
ਇਹ ਵੀਰੇ ਹੋਊਗਾ ਬਸ 10 ਕੁ ਦਿਨ ਦਾ।
ਅੱਛਾ, ਮੈਂ ਖੜਾ ਕਰਕੇ ਦਿਖਾ ਸਕਦੇ ਜੀ?
ਲਓ ਜੀ।
ਤੇ ਚੈੱਕ ਕਰੋ ਬਾਈ, ਰੂਹ ਖੁਸ਼ ਹੁੰਦੀ ਹੈ ਦੇਖ ਕੇ ਕੱਟੇ ਨੂੰ। ਤੇ ਹੁਣੀ ਤੋਂ ਬਾਈ ਹੱਡਾਂ ਪੈਰਾਂ ਚੈੱਕ ਕਰੋ ਬਾਈ। ਤੇ ਚੰਗਾ ਬਾਈ, ਕਿਹੜੇ ਟੀਕੇ ਦਾ ਵੀਰੇ ਇਹ?
ਟੀਕੇ ਦਾ ਵੀਰੇ ਆਪਣਾ ਤਾਂ ਵਪਾਰ ਦਾ ਕੰਮ ਆ, ਪਿੱਛੋਂ ਆਇਆ, ਕੀ ਪਤਾ ਕਿਹੜੇ ਟੀਕੇ ਦਾ।
ਅੱਛਾ ਜੀ, ਚੰਗਾ ਹੀ ਆ ਬਾਈ ਉਹ ਦੇਖਣ ਤੋਂ ਹੀ ਪਤਾ ਲੱਗਦਾ ਜੀ।
ਹਾਂ, ਉਹ ਚੰਗਾ, ਬਹੁਤ ਚੰਗੇ ਟੀਕੇ ਦਾ।
ਤੇ ਬਾਈ ਦੁੱਧ ਕਿੰਨਾ ਥੱਲੇ ਝੋਟੀ ਦੇ ਮੱਝ ਦੇ?
20 ਕਿਲੋ ਆ ਵੀਰੇ ਹੁਣ।
ਅੱਛਾ, 20 ਲੀਟਰ, ਤੇ 20 ਲੀਟਰ ਦੁੱਧ ਆ ਬਾਈ ਜੀ। ਚੈੱਕ ਕਰੋ ਮੇਰਾ ਵੀਰ। ਤੇ ਬਾਕੀ ਪਿੱਛੇ ਤੋਂ ਵੀ ਚੈੱਕ ਕਰੋ ਤੁਹਾਨੂੰ ਜੀ। ਰੇਟ ਵੀ ਠੀਕ ਰੱਖਿਆ ਬਾਈ, ਜਾਇਜ਼ ਹੈ। ਪਿੱਠ ਪੁੱਠੇ ਦੀ ਬਹੁਤ ਚੰਗੀ ਹੈ ਬਾਈ ਜੀ, ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ 2.5 ਲੱਖ ਮੁੱਲ ਕਰਿਆ ਇਹਦਾ ਨਹੀਂ?
ਹਾਂਜੀ, ਕਰ ਦਿਆਂਗੇ ਵੀਰੇ।
ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ। ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਆਪਣਾ ਉਹੀ ਠੀਕ ਹੈ ਬਾਈ ਜੀ, ਇਹ ਨੰਬਰ ਆਪਾਂ ਤੁਹਾਡਾ ਬਾਈ ਨਾਲ ਸ਼ੇਅਰ ਕਰਤਾ ਜੀ ਬਾਈ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਤੇ ਜਾਨਵਰ ਬਹੁਤ ਚੰਗਾ ਬਾਈ ਜੀ, 20 ਲੀਟਰ ਦੁੱਧ ਹੈ। ਤੇ ਬਾਈ ਕੱਟੇ ਦੀ ਲੰਬਾਈ ਚੌੜਾਈ ਦੇਖੋ ਤੁਸੀਂ, ਟੌਪ ਕੁਆਲਿਟੀ ਦਾ ਮੋਹਰਾ ਨਸਲ ਦਾ ਬਾਈ, ਬਲੈਕ ਜੈਟ ਹੈ ਵੀ ਬਾਈ, ਪੂੰਛ ਤੱਕ ਵੀ ਬਾਈ ਬਲੈਕ ਜੈਟ ਹੈ। ਬੂਰੀਆਂ ਝੋਟੀਆਂ ਲੈਣ ਦਾ ਸ਼ੌਕੀਨ ਹੈ, ਐਦਾਂ ਦੇ ਜਾਨਵਰ ਹੀ ਤੁਹਾਨੂੰ ਮਿਲ ਜਾਣਗੇ ਇੱਥੇ। ਆ ਚੈੱਕ ਕਰੋ ਬਾਈ ਜੀ, ਬੂਰੀ ਖੜੀ ਹੈ। ਤੇ ਬਾਈ ਅੱਜ ਗਾਹਕਗਿਰੀ ਥੋੜੀ ਮੰਦੀ ਹੈ ਤੇ ਜਾਨਵਰ ਵਾਧੂ ਆਏ ਹੋਏ ਨੇ ਵੈਸੇ। ਤੇ ਟੌਪ ਕਲਾਸ ਦੀਆਂ ਮੈਸਾਂ ਨੇ। ਤੇ ਬਾਈ ਥੋੜੀ ਗਰਮੀ ਵੀ ਜ਼ਿਆਦਾ ਹੈ ਬਾਈ ਜੀ, ਜਿਸ ਕਾਰਨ ਚੰਗੇ ਜਾਨਵਰ ਘੱਟ ਹੀ ਆਉਂਦੇ ਬਾਈ। ਤੇ ਬਾਕੀ ਬਾਈ ਆਜੋ ਤੁਹਾਨੂੰ ਹੋਰ ਦਿਖਾਉਂਦੇ ਇੱਥੇ ਚੰਗੇ ਜਾਨਵਰ, ਝੋਟੀਆਂ ਵੀ ਬਹੁਤ ਨੇ। ਬਹੁਤ ਹੀ ਟੌਪ ਕਲਾਸ ਦੀ ਬਾਈ ਮੋਹਰਾ ਨਸਲ ਦੀ ਝੋਟੀ, ਚੈੱਕ ਕਰੋ ਮੇਰਾ ਵੀਰ। ਥੋੜੀ ਤੋਰ ਕੇ ਦਿਖਾਉਂਗਾ ਜੀ, ਚੈੱਕ ਕਰੋ ਮੇਰਾ ਵੀਰ। ਤੇ ਚੰਗਾ ਜਾਨਵਰ ਹੈ ਬਾਈ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ। ਬਾਈਆਂ ਕੋਲੋਂ ਲੈਂਦੇ ਇਹਦੇ ਬਾਰੇ ਪੂਰੀ ਜਾਣਕਾਰੀ। ਆ ਜਾਓ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ, ਚੈੱਕ ਕਰੋ ਮੇਰਾ ਵੀਰ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ।
ਕਿਹੜਾ ਪਿੰਡ ਹੈ ਵੀਰੇ ਆਪਣਾ ਜੀ?
ਨਿਧਾਨ ਵਾਲਾ ਜੀ।
ਅੱਛਾ, ਕਿੱਥੇ ਹੋਇਆ ਵੀਰੇ ਇਹ?
ਮੋਗੇ ਦੇ ਨਾਲ।
ਅੱਛਾ ਬਈ, ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਮੋਗਾ।
ਅੱਛਾ, ਮੋਗਾ ਤਹਿਸੀਲ ਪੈ ਜਾਂਦੀ। ਬਾਈ ਕਿੰਨੇ ਜਾਨਵਰ ਲੈ ਕੇ ਆਏ ਅੱਜ ਆਪਾਂ ਜੀ?
ਜਾਨਵਰ ਚਾਰ ਆ ਜੀ, ਤਿੰਨ ਗਾਈਆਂ ਇੱਕ ਮੱਝ।
ਜਿਹੜੀ ਆ ਮੱਝ ਹੈ ਬਾਈ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਹਿਸਾਬ ਕਿਤਾਬ ਦੂਜਾ ਸੂਆ ਬਾਈ, 9 ਦਿਨਾਂ ਦੀ ਸੂਈ ਆ।
ਅੱਛਾ ਜੀ।
ਹੁਣ 13 ਕਿਲੋ ਦੁੱਧ ਤਿਆਰ ਆ।
ਅੱਛਾ, 13 ਕਿਲੋ ਦੁੱਧ ਹੈ ਬਾਈ ਜੀ। ਉਹ ਤਾਂ ਠੰਡੀ ਹੈ ਪੂਰੀ ਜੀ?
ਬਿਲਕੁਲ ਜੀ ਸੀਲ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਵੀਰੇ ਆਪਾਂ ਇਹਦਾ?
ਮੁੱਲ ਇਹਦਾ 1.25 ਆ ਜੀ।
ਅੱਛਾ, 1.25 ਜੀ, 1.25 ਰੇਟ ਰੱਖਿਆ ਬਾਈ ਇਹਦਾ।
ਹਾਂਜੀ।
ਤੇ ਬਾਈ ਥੋੜਾ ਬਹੁਤਾ ਮਾਣ ਤਾਣ ਹੋ ਜੂ?
ਜ਼ਰੂਰ ਕਰਾਂਗੇ ਜੀ।
ਠੀਕ ਹੈ। ਤੇ ਵਪਾਰ ਦਾ ਕੰਮ ਹੈ ਵੀਰੇ ਆਪਣਾ?
ਹਾਂਜੀ, ਵਪਾਰ ਦਾ।
ਠੀਕ ਹੈ ਬਾਈ ਜੀ। ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਵੈਸੇ ਜੀ?
ਮੰਡੀ ਸਾਰੀਆਂ ਹੀ ਬਾਈ।
ਠੀਕ ਹੈ ਬਾਈ ਜੀ, ਠੀਕ ਹੈ।
ਖੰਨਾ, ਡੱਬਵਾਲੀ, ਸਾਰੀ ਮੰਡੀ।
ਤੇ ਬਾਈ ਮੋਬਾਈਲ ਨੰਬਰ ਸ਼ੇਅਰ ਕਰ ਸਕਦੇ ਆਪਾਂ ਜੀ?
97812 09986।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
97812 09986।
ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਬਹੁਤ ਹੀ ਟੌਪ ਕੁਆਲਿਟੀ ਦਾ ਬਾਈ ਕੰਮ ਹੈ ਬਾਈਆਂ ਦਾ ਵਪਾਰ ਦਾ। ਤੇ ਬਾਈ ਜਿੱਦਾਂ ਹੁਣ ਕਿਸੇ ਨੇ ਦੂਰੋਂ ਆਉਣਾ ਹੋਵੇ ਪ੍ਰਬੰਧ ਹੈ ਪੂਰਾ ਵੀਰ?
ਬਿਲਕੁਲ, ਰਹਿਣ ਸਹਿਣ ਦੇ।
ਟਰਾਂਸਪੋਰਟ, ਗੱਡੀ ਦੀ ਛੱਡਣ ਆਉਣ ਦਾ ਜੀ?
ਬਿਲਕੁਲ ਸਾਰਾ।
ਠੀਕ ਹੈ ਬਾਈ ਜੀ। ਤੇ ਬਾਈ ਨਾਲ ਕੰਟੈਕਟ ਕਰ ਸਕਦਾ, ਫੋਨ ਕਰਕੇ ਜਾ ਸਕਦਾ ਬਾਈ ਕੋਲੇ। ਤੇ ਬਾਈ ਪਿੱਠ ਪੁੱਠ ਦੀ ਬਹੁਤ ਚੰਗੀ ਹੈ ਝੋਟੀ ਤੇ ਬਾਈ ਨੇ ਰੇਟ ਵੀ ਬਹੁਤ ਜਾਇਜ਼ ਰੱਖਿਆ ਹੈ। ਚੰਗਾ ਜਾਨਵਰ ਹੈ ਬਾਈ ਜੀ। ਚੰਗੀ ਬਾਈ ਝੋਟੀ ਜਾਫਰ ਨਗਰ ਤੋਂ। ਤੇ ਬਾਈ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ ਤੇ ਦੁੱਧ ਵੀ ਥੱਲੇ ਚੰਗਾ ਬਾਈ ਜੀ। ਪਿੱਠ ਪੁੱਠ ਦੀ ਬਹੁਤ ਚੰਗੀ ਹੈ ਤੇ ਨਾਲ ਹੈਗਾ ਬਾਈ ਮੋਹਰਾ ਨਸਲ ਦਾ ਕੱਟਾ। ਚੈੱਕ ਕਰੋ ਮੇਰਾ ਵੀਰ, ਚੰਗੇ ਜਾਨਵਰ ਦੀਆਂ ਪੂਰੀਆਂ ਨਿਸ਼ਾਨੀਆਂ ਨੇ। ਤੇ ਬਾਈ ਅੱਜ ਮਹਾ ਗਾਹਕਗਿਰੀ ਥੋੜੀ ਮੰਦੀ ਹੈ ਤੇ ਜਾਨਵਰ ਉੱਦਾਂ ਬਹੁਤ ਆਏ ਨੇ ਬਾਈ ਮੰਡੀ 'ਚ। ਤੇ ਬਾਈ ਯਾਰ ਬੂਰੀ ਕੱਟੀ ਬਹੁਤ ਚੰਗੀ ਹੈ ਤੇ ਐਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆਓ ਮੰਡੀ। ਚੈੱਕ ਕਰੋ ਮੇਰਾ ਵੀਰ।